6 ਸਾਲ 11 ਮਹੀਨੇ ਤੇ 19 ਦਿਨ ਦੀ ਅਰਬਲਾ ਮੇਰੀ ਹੈ, ਬਾਕੀ ਮੈਂ ਗੁਰੂ ਰਾਮਦਾਸ ਸਾਹਿਬ ਨੂੰ ਦਾਜ ਵਿੱਚ ਦਿੱਤੀ। ਪ੍ਰੇਮ ਨਾਲ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਗੁਰ ਕਾ ਗੱਦੀ ਕੱਢ ਕੇ ਦੇਖ ਲੈਣਾ ਸੰਗਤ ਜੀ, ਮਹਾਰਾਜ ਸਾਹਿਬ ਜੀ ਇੰਨੇ ਦਿਨ ਗੁਰੂ ਅਮਰਦਾਸ ਸਾਹਿਬ ਜੀ ਦੀ ਗੁਰਿਆਈ ਗੱਦੀ ਤੋਂ ਬਾਅਦ ਆ ਗੁਰੂ ਰਾਮਦਾਸ ਸਾਹਿਬ ਜੀ ਗੁਰਿਆਈ ਗੱਦੀ ਸੰਭਾਲ ਸਕੇ। ਇਹ 6 ਸਾਲ 11 ਮਹੀਨੇ ਤੇ 19 ਦਿਨ ਤੋਂ ਬਾਅਦ ਸਤਿਗੁਰੂ ਪ੍ਰਭੂ ਕਿਹਾ ਨਾ ਕਰਦੇ। ਇਸ ਪ੍ਰਕਾਰ ਇਹ ਬਚਨ ਕਹਿ ਦਿੱਤੇ। ਦੂਜੇ ਪਾਸੇ ਸੰਗਤ ਜੀ ਕਸਵੱਟੀ ਲੱਗੀ, ਇਹ ਬਚਨ ਰੱਖੇ ਮਹਾਰਾਜ ਨੇ ਕਿ ਗੁਰਿਆਈ ਦੀ ਗੱਲ ਚੱਲ ਰਹੀ ਹੈ, ਸਿੱਖਾਂ ਵਿੱਚ ਕੁਸਰਮੁਸੀ ਹੋ ਰਹੀ ਹੈ ਵੀ ਕਿਸ ਨੂੰ ਗੁਰਿਆਈ ਮਿਲੇਗੀ। ਫਿਰ ਮਹਾਰਾਜ ਸਾਹਿਬ ਜੀ ਨੇ ਬਾਬਾ ਰਾਮਾ ਜੀ ਨੂੰ ਤੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਕਿਹਾ, ਭਾਈ ਅੱਜ ਉਹ ਗੋਇੰਦਵਾਲ ਸਾਹਿਬ ਦਾ ਸਾਹਮਣੇ ਬਾਉਲੀ ਹੈ, ਉਹਦੇ ਨਾਲ ਥੜੇ ਬਣੇ ਹੋਏ, ਤੁਸੀਂ ਦਰਸ਼ਨ ਪਾ ਸਕਦੇ ਹੋ। ਸਾਨੂੰ ਥੜੇ ਚਾਹੀਦੇ ਆ ਦੋ, ਅਸੀਂ ਬੈਠ ਕੇ ਉਪਦੇਸ਼ ਕਰਿਆ ਕਰਾਂਗੇ। ਇੱਥੇ ਬੈਠ ਕੇ ਥੜੇ ਬਣਾਓ, ਐਦਾਂ ਦਾ ਹੋਵੇ, ਐਦਾਂ ਦਾ ਹੋਵੇ, ਇੰਨਾ ਉੱਚਾ ਹੋਵੇ, ਇੰਨਾ ਲੰਬਾ ਹੋਵੇ। ਰਾਮਾਨੰਦ ਜੀ ਵੀ, ਬਾਬਾ ਰਾਮਾਨੰਦ ਜੀ ਵੀ ਸੰਗਤ ਜੀ ਥੜੇ ਬਣਾਉਣ ਲੱਗ ਪਏ, ਗੁਰੂ ਰਾਮਦਾਸ ਸਾਹਿਬ ਜੀ ਵੀ। ਕਈ ਦਿਨ, ਇੱਕ ਦਿਨ ਆਏ, ਕਹਿੰਦੇ ਨੇ ਠੀਕ ਨਹੀਂ ਬਣਦਾ, ਗਿਰਾ ਦੇਣਾ ਚਾਹੀਦਾ। ਫਿਰ ਦੂਸਰੇ ਦਿਨ ਆਏ, ਠੀਕ ਨਹੀਂ ਬਣਦਾ, ਗਿਰਾ ਦੇਣਾ ਚਾਹੀਦਾ। ਤੀਸਰੇ ਦਿਨ ਰਾਮਾਨੰਦ ਜੀ ਨੇ ਕਿਹਾ, ਮਹਾਰਾਜ ਜੀ ਜਿੱਦਾਂ ਦਾ ਤੁਸੀਂ ਕਹਿੰਦੇ ਆ ਮੈਂ ਬਣਾਉਂਦਾ ਉਦਾਂ ਦਾ ਹੀ ਹਾਂ, ਪਰ ਗੱਲ ਇਹ ਨਹੀਂ ਹੈ, ਤੁਸੀਂ ਵੱਡੇ ਹੋ ਗਏ ਹੋ ਬਜ਼ੁਰਗ, ਤੇ ਜੋ ਕਹਿੰਦੇ ਉਹ ਕਹਿ ਕੇ ਭੁੱਲ ਜਾਂਦੇ। ਤੇ ਮਹਾਰਾਜ ਮੈਂ ਪਹਿਲਾਂ ਵੀ ਠੀਕ ਬਣਾਇਆ ਸੀ, ਦੂਸਰੇ ਦਿਨ ਠੀਕ ਬਣਾਇਆ, ਤੇ ਮੇਰੀਆਂ ਬਾਹਾਂ ਖੜੀਆਂ ਜੀ, ਅੱਜ ਤੋਂ ਬਾਅਦ ਮੈਂ ਕੋਈ ਨਹੀਂ ਜੇ ਬਣਾਉਣਾ, ਤੁਸੀਂ ਭੁੱਲਦੇ ਹੋ। ਫਰਕ ਪਿਆ ਨਾ, ਜਦੋਂ ਸਿੱਖ ਗੁਰੂ ਦੀ ਮੱਤ ਨੂੰ।